ਵਿਦਿਆਰਥੀਓ, ਅੰਤਰਰਾਸ਼ਟਰੀ ਪੰਜਾਬੀ ਬੋਲੀ ਉਲੰਪਿਆਡ ਦੋ ਹਜ਼ਾਰ ਪੱਚੀ ਲਈ ਹਦਾਇਤਾਂ, ਜਿਹੜੀਆਂ ਕਿ ਪੰਜਾਬੀ ਉਲੰਪਿਆਡ ਦਾ ਟੈਸਟ ਹੁੰਦਾ ਗਾ, ਜਿਹਦੇ ਵਿੱਚ ਵੱਧ ਤੋਂ ਵੱਧ ਜਿਹੜੇ ਇਨਾਮ ਰੱਖੇ ਜਾਂਦੇ ਨੇਗੇ, ਬੱਚੇ ਪੰਜਾਬੀ ਭਾਸ਼ਾ ਦੇ ਨਾਲ ਜੁੜ ਸਕਣ। ਆਓ ਇਸ ਬਾਰੇ ਜਾਣਕਾਰੀ ਹਾਸਲ ਕਰੀਏ, ਕਿੰਨੀ ਐਂਟਰੀ ਫੀਸ ਹੈ ਅਤੇ ਕਿੰਨੇ ਕਿੰਨੇ ਇਨਾਮ ਨੇ, ਤਾਂ ਕਿ ਤੁਸੀਂ ਟੈਸਟ ਵਿੱਚ ਬੈਠ ਸਕੋ। ਰਜਿਸਟ੍ਰੇਸ਼ਨ ਦੀ ਮਿਤੀ ਹੈਗੀ ਅਠਾਰਾਂ ਅਗਸਤ ਦੋ ਹਜ਼ਾਰ ਪੱਚੀ ਤੋਂ ਲੈ ਕੇ ਇਕੱਤੀ ਅਕਤੂਬਰ ਤੱਕ। ਬੋਰਡ ਦੀ ਵੈਬਸਾਈਟ 'ਤੇ ਦੇਖੀ ਜਾ ਸਕਦੀ ਹੈ, ਜਿਹੜੀ ਇਹ ਬਣਾਈ ਗਈ ਹੈਗੀ ਓਲੰਪਿਆਡ ਦੀ। ਫੇਰ ਜਿਹੜੇ ਇਹਦੇ ਵਿੱਚ ਪ੍ਰਤੀਯੋਗੀ ਨੇ, ਕਿਸ ਤਰ੍ਹਾਂ ਦੇ ਨਾਲ ਭਾਗ ਲੈ ਸਕਦੇ ਆ? ਪ੍ਰਾਇਮਰੀ ਵਰਗ ਦੇ ਲਈ ਪੰਜਾਹ ਰੁਪਏ ਰੱਖੀ ਗਈ ਹੈ ਫੀਸ, ਮਿਡਲ ਵਰਗ ਲਈ ਸੌ ਰੁਪਈਆ, ਸੈਕੰਡਰੀ ਲਈ ਸੌ ਰੁਪਈਆ, ਐਨ ਆਰ ਆਈ ਲਈ ਅੱਠ ਸੌ ਰੁਪਈਆ। ਇਸ ਪ੍ਰਤੀਯੋਗਤਾ ਲਈ ਅੱਠ ਤੋਂ ਲੈ ਕੇ ਅਠਾਰਾਂ ਸਾਲ ਤੱਕ ਦੀ ਪ੍ਰੀਖਿਆਰਥੀ ਆਪਣੀ ਮੌਜੂਦਾ ਸ਼੍ਰੇਣੀ ਦੇ ਵਰਗ ਅਨੁਸਾਰ ਰਜਿਸਟ੍ਰੇਸ਼ਨ ਕਰਵਾ ਸਕੇਗਾ। ਭਾਵ ਕਿ ਜੇ ਪ੍ਰਾਇਮਰੀ ਵਾਲਾ, ਮਿਡਲ ਵਾਲਾ, ਸੈਕੰਡਰੀ ਵਾਲਾ, ਉਮਰ ਅੱਠ ਸਾਲ ਤੋਂ ਘੱਟ ਨਾ ਹੋਵੇ ਤੇ ਅਠਾਰਾਂ ਸਾਲ ਤੋਂ ਵੱਧ ਨਾ ਹੋਵੇ। ਸੋ ਪ੍ਰਤੀਯੋਗ ਜਿਹੜਾ ਅੱਗੇ ਹੈ, ਜੇਕਰ ਗਲਤ ਵੈਰੀ ਰਜਿਸਟ੍ਰੇਸ਼ਨ ਕਰਵਾਈ ਜਾਂਦੀ ਹੈ ਤਾਂ ਬੋਰਡ ਕੋਲ ਰਜਿਸਟ੍ਰੇਸ਼ਨ ਰੱਦ ਕਰਨ ਦਾ ਅਧਿਕਾਰ ਰਾਖਵਾਂ ਹੋਊਗਾ। ਪ੍ਰਤੀਯੋਗਤਾ ਦੀ ਤਿਆਰੀ ਕਰਨ ਲਈ ਵਰਗ ਅਨੁਸਾਰ ਵੱਖਰਾ ਪਾਠਕ੍ਰਮ ਪੀ ਡੀ ਐਫ ਦੇ ਰੂਪ ਵਿੱਚ ਬੋਰਡ ਦੀ ਵੈਬਸਾਈਟ 'ਤੇ ਆਨਲਾਈਨ ਜਿਹੜਾ ਉਪਲਬਧ ਹੈ। ਹਰ ਵਰਗ ਦਾ ਵਿਦਿਆਰਥੀ ਆਪਣੇ ਸਕੂਲ ਵੱਲੋਂ ਜਾਂ ਨਿੱਜੀ ਤੌਰ 'ਤੇ ਰਜਿਸਟ੍ਰੇਸ਼ਨ ਕਰਵਾ ਸਕਦਾ ਗਾ। ਰਜਿਸਟ੍ਰੇਸ਼ਨ ਫੀਸ ਨਾ ਮੋੜਨਯੋਗ ਹੋਵੇਗੀ। ਪੰਜਾਬ ਰਾਜ ਤੋਂ ਬਾਹਰ ਭਾਰਤੀ ਵਿਦਿਆਰਥੀਆਂ ਅਤੇ ਐਨ ਆਰ ਆਈ ਵਿਦਿਆਰਥੀਆਂ ਦਾ ਸਿਰਫ ਆਨਲਾਈਨ ਮੋਡ ਰਾਹੀਂ ਇੱਕ ਪੜਾਅ ਰਾਹੀਂ ਅਧੀਨ ਹੀ ਪੇਪਰ ਹੋਏਗਾ, ਜਿਸ ਦਾ ਨਤੀਜਾ ਵੱਖਰੇ ਤੌਰ 'ਤੇ ਐਲਾਨਿਆ ਜਾਵੇਗਾ। ਐਨ ਆਰ ਆਈ ਵਿਦਿਆਰਥੀਆਂ ਅਤੇ ਪੰਜਾਬ ਰਾਜ ਤੋਂ ਬਾਹਰਲੇ ਰਾਜਾਂ ਦੇ ਵਿਦਿਆਰਥੀਆਂ ਲਈ ਹਰ ਵਰਗ ਦੇ ਪਹਿਲੇ ਸਥਾਨ ਉੱਪਰ ਆਉਣ ਵਾਲੇ ਵਿਦਿਆਰਥੀਆਂ ਨੂੰ ਇਕਹੱਤਰ ਸੌ ਰੁਪਏ ਪ੍ਰਤੀ ਵਰਗ ਇੱਕ ਵਿਦਿਆਰਥੀ, ਦੂਜੇ ਸਥਾਨ 'ਤੇ ਰਹਿਣ ਵਾਲਿਆਂ ਨੂੰ ਇਕਵੰਜਾ ਸੌ ਰੁਪਏ ਪ੍ਰਤੀ ਇੱਕ ਵਰਗ ਵਿਦਿਆਰਥੀ, ਤੀਜੇ ਸਥਾਨ 'ਤੇ ਰਹਿਣ ਵਾਲਿਆਂ ਨੂੰ ਇਕੱਤੀ ਸੌ ਰੁਪਏ ਵਿਦਿਆਰਥੀ ਜਿਹੜਾ ਪ੍ਰਤੀ ਦਸ ਵਿਦਿਆਰਥੀਆਂ ਨੂੰ ਦਿੱਤੇ ਜਾਣਗੇ। ਇਹ ਇਨਾਮ ਵਜੋਂ ਜਿਹੜਾ ਨਕਦ ਸਨਮਾਨ ਕੀਤਾ ਜਾਵੇਗਾ। ਤਿੰਨ ਪੜਾਵਾਂ ਵਿੱਚ ਹੋਏਗੀ। ਪਹਿਲੇ ਪੜਾਅ ਪ੍ਰੀਖਿਆ ਜਿਹੜੀ ਤਿੰਨ ਪੜਾਵਾਂ ਵਿੱਚ ਹੋਣੀ ਆ, ਜਿਹਦੇ ਵਿੱਚ ਕੁੱਲ ਪ੍ਰਸ਼ਨ ਹੋਣਗੇ ਪੰਜਾਹ ਪਹਿਲੇ ਪੜਾਅ ਵਿੱਚ, ਚਾਲੀ ਪ੍ਰਸ਼ਨ ਆ ਜਿਹੜੇ ਪੜ੍ਹਨ ਸਮੱਗਰੀ ਨਾਲ ਸੰਬੰਧਿਤ ਹੋਣਗੇ ਅਤੇ ਦਸ ਪ੍ਰਸ਼ਨ ਵਰਗ ਦੇ ਪੱਧਰ ਅਨੁਸਾਰ ਸੰਬੰਧਿਤ ਪਾਠਕ੍ਰਮ ਚੋਂ ਲਏ ਜਾਣਗੇ। ਸਾਰੇ ਬਹੁ ਵਿਕਲਪੀ ਹੋਣਗੇ, ਮਲਟੀਪਲ ਚੋਇਸ, ਜਾਣੀ ਕਿ ਆਪਸ਼ਨ ਦਿੱਤੀ ਹੋਊਗੀ। ਪਹਿਲੇ ਪੜਾਅ ਵਿੱਚੋਂ ਪ੍ਰਾਪਤ ਅੰਕਾਂ ਦੇ ਆਧਾਰ ਉੱਤੇ ਹਰੇਕ ਜ਼ਿਲ੍ਹੇ ਵਿੱਚੋਂ ਪਹਿਲੇ ਸੱਠ ਵਿਦਿਆਰਥੀ ਹਰੇਕ ਵਰਗ ਵਿੱਚੋਂ ਦੂਜੇ ਪੜਾਅ ਵਿੱਚ ਜਾਣਗੇ। ਫਿਰ ਦੂਜੇ ਪੜਾਅ ਵਿੱਚੋਂ ਜਿਹੜਾ ਆਨਲਾਈਨ ਪੇਪਰ ਦੁਬਾਰਾ ਲਿਆ ਜਾਊਗਾ, ਜਿਹਦੇ ਵਿੱਚ ਹਰੇਕ ਜ਼ਿਲ੍ਹੇ ਚੋਂ ਸਿਖਰਲੇ ਸੱਠ ਵਿਦਿਆਰਥੀ ਜਿਹੜੇ ਪਹਿਲਾਂ ਨਿਕਲ ਕੇ ਆਏ ਨੇ ਊੜੇ ਵਰਗ ਵਿੱਚ, ਉਹੀ ਭਾਗ ਲੈ ਸਕਣਗੇ। ਇਸ ਪੜਾਅ ਵਿੱਚ ਹਰ ਜ਼ਿਲ੍ਹੇ ਦੇ ਵਰਗ ਵਿੱਚੋਂ ਪਹਿਲੇ ਦਸ ਵਿਦਿਆਰਥੀ ਚੁਣੇ ਜਾਣਗੇ ਸੱਠਾਂ ਦੇ ਵਿੱਚੋਂ, ਉਹ ਤੀਜੇ ਪੜਾਅ ਦੇ ਵਿੱਚ ਜਾਣਗੇ। ਸੋ ਤੀਜੇ ਪੜਾਅ ਦੀ ਜਿਹੜੀ ਪ੍ਰੀਖਿਆ ਉਹ ਹੋਏਗੀ ਮੋਹਾਲੀ ਐਸ ਐਸ ਬੋਰਡ, ਪੰਜਾਬ ਸਕੂਲ ਸਿੱਖਿਆ ਬੋਰਡ, ਐਸ ਐਸ ਨਗਰ। ਤਾਂ ਦਸ ਵਿਦਿਆਰਥੀ ਹਿੱਸਾ ਲੈਣਗੇ ਜੀ, ਜਿਹਦੇ ਵਿੱਚ ਜ਼ਿਲ੍ਹੇ ਵਿੱਚੋਂ ਚੁਣੇ ਗਏ ਦਸ।
ਤੇ ਹਰ ਵਰਗ ਦੇ ਲਈ ਪਹਿਲਾ ਸਥਾਨ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਨੂੰ ਇਕਹੱਤਰ ਸੌ ਰੁਪਏ, ਇੱਕ ਵਿਦਿਆਰਥੀ ਨੂੰ, ਦੂਜੇ ਸਥਾਨ ਤੇ ਰਹਿਣ ਵਾਲੇ ਨੂੰ ਇਕਵੰਜਾ ਸੌ ਤੇ ਤੀਜੇ ਸਥਾਨ ਤੇ ਰਹਿਣ ਵਾਲੇ ਦਸ ਵਿਦਿਆਰਥੀਆਂ ਨੂੰ ਇਕੱਤੀ ਸੌ ਰੁਪਏ ਜਿਹੜਾ ਇਨਾਮ ਦੇ ਕੇ ਸਨਮਾਨਿਤ ਕੀਤਾ ਜਾਊਗਾ। ਅੰਤਰਰਾਸ਼ਟਰੀ ਪੰਜਾਬੀ ਬੋਲੀ ਉਲੰਪਿਆਡ ਦੋ ਹਜ਼ਾਰ ਪੱਚੀ ਦੀ ਪ੍ਰਤੀਯੋਗਿਤਾ ਸਭ ਤੋਂ ਵੱਧ ਰਜਿਸਟ੍ਰੇਸ਼ਨ ਕਰਾਉਣ ਵਾਲੀ ਸੰਸਥਾ ਨੂੰ ਗਿਆਰਾਂ ਹਜ਼ਾਰ ਰੁਪਏ ਦੇ ਕੇ ਵੀ ਸਨਮਾਨਿਤ ਕੀਤਾ ਜਾਊਗਾ। ਜਿਹੜੀ ਸੰਸਥਾ ਸਭ ਤੋਂ ਵੱਧ ਰਜਿਸਟ੍ਰੇਸ਼ਨ ਕਰਾਊਗੀ, ਉਹਨੂੰ ਗਿਆਰਾਂ ਹਜ਼ਾਰ ਰੁਪਏ ਸਨਮਾਨ ਕੀਤਾ ਜਾਊਗਾ ਜੀ। ਪਹਿਲੀਆਂ ਸੌ ਪੋਜੀਸ਼ਨਾਂ ਵਿੱਚੋਂ ਸਭ ਤੋਂ ਵੱਧ ਘੱਟੋ ਘੱਟ ਦਸ ਪੋਜੀਸ਼ਨਾਂ ਪ੍ਰਾਪਤ ਕਰਨ ਵਾਲੇ ਸਕੂਲ ਨੂੰ ਗਿਆਰਾਂ ਹਜ਼ਾਰ ਰੁਪਏ ਦੀ ਨਕਦ ਰਾਸ਼ੀ ਦੇ ਕੇ ਵੀ ਸਨਮਾਨਿਤ ਕੀਤਾ ਜਾਵੇਗਾ। ਸੌ ਪੋਜੀਸ਼ਨਾਂ ਵਿੱਚੋਂ ਸਭ ਤੋਂ ਵੱਧ, ਯਾਨੀ ਕਿ ਘੱਟੋ ਘੱਟ ਦਸ ਪੋਜੀਸ਼ਨਾਂ ਜਿਹਨੇ ਪ੍ਰਾਪਤ ਕੀਤੀਆਂ ਨੇ, ਉਹਨੂੰ ਨਕਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਜਾਊਗਾ। ਪੰਜਾਬ ਰਾਜ ਅਤੇ ਬਾਹਰਲੇ ਰਾਜਾਂ ਤੋਂ ਬਾਹਰਲੇ ਰਾਜਾਂ ਦੇ ਵਿਦਿਆਰਥੀਆਂ ਲਈ ਆਧਾਰ ਕਾਰਡ, ਸਕੂਲ ਦਾ ਸ਼ਨਾਖਤੀ ਕਾਰਡ ਲਗਾਇਆ ਜਾਵੇ ਅਤੇ ਵਿਦੇਸ਼ੀ ਵਿਦਿਆਰਥੀ ਦੀ ਸ਼ਨਾਖਤ ਵਜੋਂ ਕੋਈ ਵੀ ਸ਼ਨਾਖਤੀ ਕਾਰਡ ਜਿਹੜਾ ਲਗਾਇਆ ਜਾ ਸਕਦਾ ਗਾ। ਸੋ ਇਹ ਸੀਗੀ ਸੂਚਨਾ ਪੰਜਾਬੀ ਬੋਲੀ ਉਲੰਪਿਆਡ ਦੇ ਲਈ। ਇਸ ਤਰ੍ਹਾਂ ਦੇ ਨਾਲ ਇੰਗਲਿਸ਼ ਦੇ ਵਿੱਚ ਵੀ ਇਹੀ ਦਾ ਜਿਹੜਾ ਤਰਜਮਾ ਵੀ ਕੀਤਾ ਹੋਇਆ ਹੈਗਾ ਸਾਰਾ। ਸੋ ਇਨਾਮ ਜਿੱਤੋ, ਪੰਜਾਬੀ ਬੋਲੀ ਦੇ ਨਾਲ ਸੰਬੰਧਿਤ, ਵਿਰਸੇ ਦੇ ਨਾਲ ਸੰਬੰਧਿਤ, ਇਤਿਹਾਸ ਦੇ ਨਾਲ ਸੰਬੰਧਿਤ ਇਹਦੇ ਵਿੱਚ ਸਵਾਲ ਆਉਂਦੇ ਆ, ਹਰ ਸਾਲ ਹੁੰਦਾ। ਤਾਂ ਇਹਦੀ ਮਿਤੀ ਅੱਠ ਤੋਂ ਲੈ ਕੇ ਅਠਾਰਾਂ ਸਾਲ ਦੇ ਬੱਚੇ ਭਾਗ ਲੈ ਸਕਦੇ ਆ। ਅਠਾਰਾਂ ਅਗਸਤ ਤੋਂ ਲੈ ਕੇ ਇਕੱਤੀ ਅਕਤੂਬਰ ਤੱਕ ਜਿਹੜਾ ਇਹ ਔਨਲਾਈਨ ਕਰਵਾਈ ਜਾ ਸਕੇਗੀ। ਸ਼ੁਕਰੀਆ, ਧੰਨਵਾਦ।